ਸਭien اور ساری ਜਿਹੜੀ ਮੌਜੂਦਾ ਰਾਜਨੀਤਿਕ ਵਿਵਸਥਾ ਹੈਗੀ ਹੈ ਜੋ ਪ੍ਰਸਥਿਤੀਆਂ ਹੈਗੀਆਂ ਉਹਦੇ ਤੇ ਬੜੀ ਖੁੱਲ ਕੇ ਵਿਚਾਰ-ਵਿਚਾਰ ਚਰਚਾ ਹੋਈ ਹੈ ਇੱਕ ਤਾਂ ਕੁਝ ਐਮ ਪ੍ਰੋਗਰਾਮ ਜਿਹੜੇ ਐ ਦੋਨਾਂ ਮੀਟਿੰਗਾਂ ਦੇ ਵਿੱਚ ਉਲਿੱਕੇ ਗਏ ਆ ਉਹਦੇ ਵਿੱਚ 15 ਅਗਸਤ ਨੂੰ ਸ਼ਹੀਦ ਕਰਨੈਲ ਸਿੰਘ ਜੀ ਇਸਰੂ ਦੇ ਯਾਤ ਦੇ ਵਿੱਚ ਹਰ ਸਾਲ ਸਾਡੀ ਸ਼੍ਰੋਮਣੀ ਅਕਾਲੀ ਕਲਪ ਦੀ ਸਾਲਾਨਾ ਕਾਨਫਰੰਸ ਹੁੰਦੀ ਹੈ ਉਹ 15 ਅਗਸਤ ਨੂੰ ਇਸਰੂ ਦੇ ਵਿੱਚ ਕਾਨਫਰੰਸ ਹੋਏਗੀ 19 ਅਗਸਤ ਨੂੰ ਰੱਖਣ ਪੁੰਨਿਆਂ ਦੇ ਮੌਕੇ ਤੇ ਸਾਲਾਨਾ ਕਾਨਫਰੰਸ ਬਾਬਾ ਬਕਾਲਾ ਦੇ ਵਿੱਚ ਹੁੰਦੀ ਹੈ ਉਹ ਵੀ ਕਾਨਫਰੰਸ ਜਿਹੜੀ ਆ ਚਰਤੀਕੜਾ ਦੇ ਤਾਲ ਬਾਬਾ ਬਕਾਲਾ ਦੇ ਵਿੱਚ ਹੋਏਗੀ ਔਰ 20 ਅਗਸਤ ਨੂੰ ਹਰ ਸਾਲ ਪਰਮ ਸ਼ਹੀਦ ਸੰਤ ਹਰਚੰਦ ਸਿੰਘ ਜੀ ਨੰਗਵਾਲ ਚਾਰ ਦੀ ਬੱਸੀ ਜਿਹੜੀ ਆ ਉਹਦਾ ਸ਼ਹੀਦੀ ਸਮਾਗਮ ਉਹਨਾਂ ਦੇ ਜੱਦੀ ਸਥਾਨ ਪਿੰਡ ਨੰਗਵਾਲ ਦੇ ਵਿੱਚ ਜ਼ਿਲ੍ਹਾ ਸੰਗਰੂਰ ਦੇ ਵਿੱਚ ਉਹਦੇ ਵੀ ਵੱਡੇ ਪੱਧਰ ਤੇ ਉੱਤੇ ਤਿਆਰੀਆਂ ਕਰਕੇ ਤੇ ਵੱਡਾ ਸ਼ਹੀਦੀ ਸਮਾਗਮ ਜਿਹੜਾ ਉਹਨਾਂ ਦੀ ਯਾਦ ਦੇ ਵਿੱਚ ਇਹ ਤਿੰਨ ਜਿਹੜੇ ਵੱਡੇ ਪ੍ਰੋਗਰਾਮ ਆ ਇਹਦੀ ਤਿਆਰੀ ਦੇ ਸਬੰਧ ਦੇ ਵਿੱਚ ਵੀ ਸਾਰੀਆਂ ਡਿਊਟੀਆਂ ਜਿਹੜੀਆਂ ਆ ਉਹ ਲਗਾਈਆਂ ਇੱਕ ਬੜਾ ਅਹਿਮ ਫੈਸਲਾ ਸ਼੍ਰੋਮਣੀ ਅਕਾਲੀ ਦਲ ਦੀ ਅੱਜ ਦੀ ਮੀਟਿੰਗ ਕੋਰ ਕਮੇਟੀ ਦੇ ਵਿੱਚ ਹੋਇਆ ਕਿ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਆਉਣ ਵਾਲੇ ਦੰਬੇ ਸਮੇ ਦਾ ਏਜੰਡਾ ਉਹਨੂੰ ਤਿਆਰ ਕਰਨ ਵਾਸਤੇ ਇੱਕ ਤਿੰਨ ਰੋਜ਼ਾ ਜਿਹੜਾ ਡੈਲੀਕੇਟ ਸੈਸ਼ਨ ਹੈ ਜਨਰਲ ਡੈਲੀਕੇਟ اجلاس ਸ਼੍ਰੋਮਣੀ ਅਕਾਲੀ ਦਲ ਦਾ ਉਹ ਨਵੰਬਰ ਮਹੀਨੇ ਦੇ ਵਿੱਚ ਸ੍ਰੀ ਅਨੰਤਪੁਰ ਸਾਹਿਬ ਦੇ ਵਿੱਚ ਬੁਲਾਇਆ ਗਿਆ ਕਿਉਂਕਿ ਜੋ ਫੈਸਲਾ ਹੋਇਆ ਕਿ ਜਿਹੜਾ ਸਾਡਾ ਪੰਥਕ ਏਜੰਡਾ ਜੋ ਪੰਜਾਬ ਨੂੰ ਤੇ ਦੇਸ਼ ਨੂੰ ਇਸ ਵੇਲੇ ਗੰਭੀਰ ਚੁਣੌਤੀਆਂ ਨੇ ਜੋ ਰੀਜਨਲ ਇਸ਼ੂਜ਼ ਨੇ ਇਸੇ ਤਰ੍ਹਾਂ ਜੋ ਖੇਤੀ ਦਾ ਸੰਕਟ ਹੈ ਬਹੁਤ ਵੱਡਾ ਗਰਾਊਂਡ ਧਰਤੀ ਹੇਠਲੇ ਪਾਣੀ ਦਾ ਵੱਡਾ ਸੰਕਟ ਹੈ ਜਿਹੜੀ ਵਾਤਾਵਰਣ ਦੀ ਜਿਹੜਾ ਬਹੁਤ ਬੜੀ ਹਾਲਤ ਪੰਜਾਬ ਦੀ ਹੋ ਗਈ ਆ ਐਜੂਕੇਸ਼ਨ ਦੇ ਸਾਡੀ ਪਾਲਿਸੀ ਸੇਤ ਵਾਸਤੇ ਲੋਕਾਂ ਦੀ ਕਿਸ ਤਰ੍ਹਾਂ ਦੀ ਆਉਣ ਵਾਲੇ ਸਮੇਂ ਦੀ ਲੰਬੀ ਪਾਲਿਸੀ ਹੋਣੀ ਚਾਹੀਦੀ ਆ ਔਰ ਜਿਹੜਾ ਵੱਡੀ ਗਿਣਤੀ ਦੇ ਵਿੱਚ ਪੰਜਾਬੀ ਤੇ ਸਿੱਖ ਡਾਇਸਪੋਰਾ ਪਾਰਟੀ ਦੇ ਆਗੂ ਦੇ ਬੈਠਾ ਉਹਨਾਂ ਦੀਆਂ ਜਿਹੜੀਆਂ ਮੁਸ਼ਕਲਾਂ ਕੀ ਨੇ ਪੰਜਾਬੀ ਭਾਸ਼ਾ ਨੂੰ ਪਰਫਲਕਤ ਕਰਨ ਵਾਸਤੇ ਕੀ ਕੀਤਾ ਜਾ ਸਕਦਾ ਔਰ ਹੋਰ ਬਹੁਤ ਸਾਰੇ ਇਸ਼ੂ ਦਲਿਤ ਵਰਗ ਦੀਆਂ ਜਿਹੜੀਆਂ ਵੱਡੀਆਂ ਸਮੱਸਿਆਵਾਂ ਨੇ ਇਹ ਸਾਰੇ ਜਿਹੜਾ ਆਉਣ ਵਾਲੇ ਲੰਬੇ ਸਮੇਂ ਵਾਸਤੇ ਪਾਰਟੀ ਦੀ ਰੂਪਰੇਖਾ ਤੈਅ ਕਰਨ ਵਾਸਤੇ ਤੇ ਤਿੰਨ ਰੋਜਾ ਜਿਹੜਾ ਨਵੰਬਰ ਮਹੀਨੇ ਦੇ ਵਿੱਚ ਪਾਰਟੀ ਦਾ ਜਨਰਲ ਇਜਲਾਸ ਭਲਾਇਆ ਜਾਏਗਾ ਜਿਦੇ ਵਿੱਚ ਸਾਰੇ ਪਾਰਟੀ ਦੇ ਡੈਲੀਕੇਟ ਵੀ ਸ਼ਾਮਲ ਹੋਣਗੇ ਹੋਰ ਐਕਸਪਰਟਸ ਨੂੰ ਵੀ ਮੌਕਾ ਦੇ ਆ ਕੇ ਹੋਰ ਸਖਸ਼ੀਤਾ ਵੀ ਉਹਦੇ ਵਿੱਚ ਸ਼ਮੂਲਿਤ ਕਰਨਗੇ ਤੇ ਜਿਵੇਂ ਸ਼੍ਰੋਮਣੀ ਅਕਾਲੀ ਦਲ ਪਹਿਲਾਂ ਦੇਸ਼ ਦੇ ਵਿੱਚ ਖੇਤਰੀ ਪਾਰਟੀਆਂ ਨੂੰ ਵੱਡੀ ਲੀਡ ਦਿੰਦਾ ਰਿਹਾ ਫਰੈਡਨਲਿਜ਼ਮ ਦੇ ਦੀਹਾਂ ਦੇ ਉੱਤੇ ਦੇਸ਼ ਨੂੰ ਸੰਵਧਾਨ ਨੂੰ ਕਿਸਤਾ ਚਲਾਉਣਾ ਇਹ ਸਾਰੇ ਅਸੀਂ ਜਿਹੜੇ ਆ ਇੱਕ ਵੱਖਰਾ ਬਸਰ ਦਾ ਕਿ ਬ੍ਰੇਨਸਟਾਰਮਿੰਗ ਸੈਸ਼ਨ ਜਿਹੜਾ 3 ਦਿਨ ਦਾ ਇਹ ਸਾਰਾ ਕਰਕੇ ਤੇ ਆਉਣ ਵਾਲੇ ਸਮੇਂ ਦੀ ਲੰਬੇ ਸਮੇਂ ਦੀ ਜਿਹੜੀ ਪਾਰਟੀ ਦੀ ਸਾਰੀ ਰੂਪਰੇਖਾ ਉਹ ਇਹਦੇ ਵਿੱਚ ਅਸੀਂ ਪੜੀਕਾਂਗੇ। ਦੂਸਰਾ ਕਿ 4 22 ਇਲੈਕਸ਼ਨ ਜਿਹੜੀਆਂ ਉਹ ਆ ਗਈਆਂ। ਉਹਦਾ ਅਸੀਂ ਚਾਰਾਂ ਹੀ ਹਲਕਿਆਂ ਦੀ ਐਨਾਲਿਸਿਸ ਕੀਤੀ ਹੈ ਉਹਦੇ ਵਾਸਤੇ ਵਿਸ਼ੇਸ਼ ਪਾਰਟੀ ਦੇ ਜਿਹੜੇ ਸੀਨੀਅਰ ਲੀਡਰ ਨੇ ਕਿਤੇ ਤਿੰਨ ਕਿਤੇ ਚਾਰ ਚਾਰਾ ਜਗ੍ਹਾ ਤੇ ਉਦੀ ਰਿਪੋਰਟ ਅਸੀਂ ਕੱਲ ਨੂੰ ਜਾਰੀ ਕਰਦੇ ਹਾਂਗੇ। ਉਹਨਾਂ ਨੂੰ बतौर ऑब्ਜ਼ਰਵਰ ਉੱਥੇ ਤਾਲਮੇਨ ਵਾਸਤੇ ਡਿਊਟੀਆਂ ਵਾਸਤੇ ਕੰਪੈਨ ਕਿਸ ਤਰ੍ਹਾਂ ਸ਼ੁਰੂ ਕਰਨਾ ਉਹ ਸਾਰੀਆਂ ਚੀਜ਼ਾਂ ਕਰਨ ਵਾਸਤੇ ਕੈਂਡੀਡੇਟਸ ਦੀ ਸਕਰੀਨਿੰਗ ਕਰਨ ਵਾਸਤੇ ਸਾਰਾ ਉਹਨਾਂ ਦੀ ਜ਼ਿੰਮੇਵਾਰੀ ਹੋਏਗੀ ਉਹ ਕੱਲ ਨੂੰ ਡਿਸਟ੍ਰਿਕਟ ਕਮੇਟੇਟ ਉੱਤੇ ਜਾਰੀ ਹੋ ਜਾਏਗੀ ਉਹ ਡਿਊਟੀਆਂ ਅਸੀਂ ਉੱਥੇ ਤੈਅ ਕਰ ਦਿੱਤੀਆਂ ਇੱਕ ਪਾਰਟੀ ਦੀ ਅਨੁਸ਼ਾਸਨੀ ਕਮੇਟੀ ਦੀ ਇੱਕ 30 ਜੁਲਾਈ ਨੂੰ ਮੀਟਿੰਗ ਹੋਈ ਸੀ 1 ਅਗਸਤ ਨੂੰ ਮੀਟਿੰਗ ਹੋਈ ਸੀ ਉਹਦੇ ਜਿਹੜੇ ਫੈਸਲੇ ਹੋਏ ਸੀ ਮਤੇ ਪਾਸ ਕੀਤੇ ਗਏ ਸੀ ਉਹਦੇ ਵਿੱਚ ਉਹਨਾਂ ਫੈਸਲਿਆਂ ਦੀ ਪਰੋਰਤਾ ਜਿਹੜੀ ਆ ਉਹ ਪਾਰਟੀ ਦੀ ਵਰਕਿੰਗ ਕਮੇਟੀ ਨੇ ਜਿਹੜੀ ਆ ਉਹ ਕੀਤੀ। ਇਸੇ ਤਰ੍ਹਾਂ ਜਿਹੜੀ ਪ੍ਰਧਾਨ ਸਾਹਿਬ ਨੂੰ ਵਰਕਿੰਗ ਕਮੇਟੀ ਨੇ ਅਧਿਕਾਰਤ ਕੀਤਾ ਸੀ ਕਿ ਜਿਹੜੀ ਪਾਰਟੀ ਦੀ ਹੋਰ ਕਮੇਟੀ ਆ ਉਹਨੂੰ ਨਵੇਂ ਸਿਰੇ ਤੋਂ ਜਿਹੜਾ ਜਥੇਬੰਦ ਕੀਤਾ ਜਾਵੇ ਉਹਦਾ ਪੁਨਰਗਠਨ ਕੀਤਾ ਜਾਵੇ। ਉਹ ਵੀ ਕੱਲ ਐਲਾਨ ਹੋ ਗਿਆ ਉਹਦੇ ਵੀ ਜਿਹੜੀ ਪ੍ਰਵਾਨਗੀ ਵਰਕਿੰਗ ਕਮੇਟੀ ਨੇ ਦਿੱਤੀ ਹੈ ਇੱਕ ਵਿਸ਼ੇਸ਼ ਰੈਗੂਲੇਸ਼ਨ ਜਿਹੜੇ ਪਾਰਟੀ ਦੀ ਵਰਕਿੰਗ ਕਮੇਟੀ ਦੇ ਵਿੱਚ ਕੀਤੇ ਗਏ ਆ ਕਿਉਂਕਿ ਉਹਦੇ ਵਿੱਚ ਸੰਵਿਧਾਨ ਦੇ ਵਿੱਚ ਜਿਹੜੀ ਮਾਦ ਹੈ 5 ਐਕਸ ਤੇ 29 ਉਹਦੇ ਵਿੱਚ ਪ੍ਰਵਿਧਾਨ ਹੈ ਕਿ ਜੇ ਕਿਸੇ ਮੈਂਬਰ ਦੀ ਡੈਥ ਹੋ ਜਾਂਦੀ ਹੈ ਜਾਂ ਕੋਈ ਮੈਂਬਰ ਜਿਹੜਾ ਉਹ ਐਕਸਪੈਲ ਹੋ ਜਾਂਦਾ ਕਿਸੇ ਕਾਰਨ ਪਾਰਟੀ ਤੋਂ ਜਾਂ ਕੋਈ ਪਾਰਟੀ ਆਪਣੇ ਆਪ ਛੱਡ ਕੇ ਚਲਾ ਜਾਂਦਾ ਤੇ ਉਹ ਜਿਹੜਾ ਹੈਗਾ ਉਹ ਡੈਲੀਕੇਟ ਪਾਰਟੀ ਦਾ ਨਹੀਂ ਰਹਿ ਸਕਦਾ ਤੇ ਪਾਰਟੀ ਕੋਲੇ ਅਧਿਕਾਰ ਹੁੰਦੇ ਆ ਕਿ ਵਰਕਿੰਗ ਕਮੇਟੀ ਮਤਾ ਪਾਸ ਕਰਕੇ ਪ੍ਰਧਾਨ ਸ਼੍ਰੋਮਣੇ ਅਕਾਲੀ ਦਲ ਨੂੰ ਅਧਿਕਾਰਤ ਕਰਦੇ ਆ ਕਿ ਉਹਨਾਂ ਦੀ ਥਾਂ ਤੇ ਨਵੇਂ ਡੈਲੀਕੇਟ ਜਿਹੜੇ ਆ ਉਹ ਜਿੰਨਾ ਬਾਕੀ ਸਮਾਂ ਹਾਊਸ ਦਾ ਰਹਿਦਾ ਹੋਵੇ ਉਹਦੇ ਵਾਸਤੇ ਨਿਯਿਤ ਕਰ ਦੇਣ ਸੋ ਉਹਦੀ ਵੀ ਸਾਰੇ ਦੀ ਅੱਜ ਪਰਵਾਨਗੀ ਜਿਹੜੀ ਆ ਉਹ ਹੋਈ ਹੈ ਇੱਕ ਵਿਸ਼ੇਸ਼ ਤੌਰ ਤੇ ਸਾਰੀ ਟੋਰ ਕਮੇਟੀ ਨੇ ਇਸ ਕਦਰ ਗੰਭੀਰ ਨੋਟਿਸ ਲਿਆ ਕਿ ਜਿਹੜੀ ਡਾਟਾ ਪੋਲਿਟਿਕਸ ਆ ਉਹ ਪੰਜਾਬ ਦੇ ਵਿੱਚ ਸਿਖਰਾਂ ਤੇ ਉਰਦੀ ਧਾਰਨਾ ਜੇ ਸ੍ਰੀ ਕੇ ਸਰਦਾਰ ਵਿਕਰਮ ਸਿੰਘ ਮਜੀਠਾ ਸਾਹਿਬ ਨੂੰ ਲਗਾਤਾਰ ਝੂਠੇ ਕੇਸ ਰਜਿਸਟਰ ਕਰ ਕਰਕੇ ਹਾਲੇ ਕਿ ਅਦਾਲਤਾਂ ਨੇ ਉਹਨਾਂ ਨੂੰ ਜਵਾਨਤਾ ਵੀ ਦਿੱਤੀਆਂ ਪਰ ਫੇਰ ਮਾੜੀ ਨੀਤੀ ਦੇ ਨਾਲ ਉਹਨਾਂ ਨੂੰ ਪਰੇਸ਼ਾਨ ਕਰਨ ਵਾਸਤੇ ਸ਼੍ਰੋਮਣੀ ਅਕਾਲੀ ਦਲ ਨੂੰ ਬਦਰਾਮ ਕਰਨ ਵਾਸਤੇ ਲਗਾਤਾਰ ਕੋਸ਼ਿਸ਼ਾਂ ਹੁੰਦੀਆਂ ਆ ਕਿ ਕਦੀ ਕੋਈ ਸਿੱਟ ਪੜਾ ਕੇ ਕਦੀ ਕੋਈ ਹੋਰ ਟੰਗ ਤਰੀਕਾ ਕਰਕੇ ਤੇ ਬਿਨਾ ਮਤਲਬ ਤੋਂ ਵਾਰ-ਵਾਰ ਸੰਮਣ ਕਰਕੇ ਤੇ ਪਰੇਸ਼ਾਨ ਕਰਦਿਆਂ ਕੋਸ਼ਿਸ਼ਾਂ ਕੀਤੀ ਜਾਂਦੀ। ਕੋਰ ਕਮੇਟੀ ਨੇ ਇਸ ਜਿਹੜੀ ਮਾੜੀ ਨੀਤੀ ਹੈ ਵਨ ਡਾਟਾ ਪ੍ਰੋਟੈਕਟ ਦੀ ਸੁਪੇਤੀ ਸਰਕਾਰ ਦੀ ਭਗਵੰਤ ਮਾਨ ਦੀ ਸਰਕਾਰ ਦੀ ਇਹਦੀ ਡਟ ਕੇ ਨਖੀਤੀ ਔਰ ਇਹ ਸਪਸ਼ਟ ਕੀਤਾ ਕਿ ਸ਼੍ਰੋਮਣੀ ਅਕਾਲੀ ਦਲ ਨਾ ਤਾਂ ਕਦੀ ਇਨ੍ਹਾਂ ਗੱਲਾਂ ਤੋਂ ਡਰਿਆ ਔਰ ਨਾ ਹੀ ਕਦੀ ਘਬਰਾਇਆ ਤੇ ਨਾ ਹੀ ਅੱਗੋਂ ਇਨ੍ਹਾਂ ਗੱਲਾਂ ਤੋਂ ਡਰੇਗਾ ਬਚੂਗਾ ਔਰ ਇਹ ਕਲੀਅਰ ਕੀਤਾ ਕਿ ਸਾਰੀ ਪਾਰਟੀ ਸਰਦਾਰ ਵਿਕਰਮ ਸਿੰਘ ਮਜੀਠਾ ਸਾਹਿਬ ਦੇ ਨਾਲ ਚਟਾਨਾਂ ਵੱਲੋਂ ਖੜੀ ਹੈ ਵੀ ਇਹਦਾ ਪਰੇਖਾ ਨਹੀਂ ਤੇ ਸਾਨੂੰ ਹੋਣਾ ਚਾਹੀਦਾ ਪੂਰੀ ਚਟਾਨ ਵਾਂਗੂ ਸਾਰੀ ਜਿਹੜੀ ਪਾਰਟੀ ਦੀ ਕੋਰ ਕਮੇਟੀ ਤੇ ਪੂਰੀ ਪਾਰਟੀ ਸਾਰੇ ਉਹਨਾਂ ਦੇ ਨਾਲ ਚਟਾਨ ਵਾਂਗੂ ਜਿਹੜੀ ਹੈ ਖੜੀ ਹੈ ਇਸ ਕੱਲ ਦਾ ਭੜੇਕਾ ਜਿਹੜਾ ਉਹ ਕਿਸੇ ਕੋਈ ਹੁਣ ਤੇ ਦੂਜੀ ਅੱਜ ਜਿਹੜੀ ਸੂਬੇ ਦੀ ਬਹੁਤ ਹੀ ਬੜੀ ਤਰਸਯੋਗ ਹਾਲਤ ਹੈ ਇਹਦੇ ਉੱਤੇ ਵੀ ਬਹੁਤ ਵੱਡੀ ਚਿੰਤਾ ਜਿਹੜੀ ਹੈ ਉਹ ਸਾਰੇ ਮੈਂਬਰਸਪਨਾਂ ਨੇ ਪ੍ਰਗਟ ਕੀਤੀ ਹੈ ਵਰਕਿੰਗ ਕਮੇਟੀ ਦੇ ਵਿੱਚ ਵੀ ਔਰ ਹੋਰ ਕਮੇਟੀ ਦੇ ਵਿੱਚ ਵੀ ਕਿ ਅੱਜ ਕੋਈ ਪੰਜਾਬ ਦਾ ਵਿਅਕਤੀ ਚਾਹੇ ਕੋਈ ਆਮ ਇਨਸਾਨ ਹੈ ਚਾਹੇ ਕੋਈ ਬੀਬੀ ਹੈ ਕੋਈ ਸਕੂਲ ਜਾ ਰਹੀ ਲੜਕੀ ਹੈ ਜਾਂ ਕਾਲਜ ਜਾ ਰਹੀ ਕੋਈ ਲੜਕੀ ਹੈ ਕੋਈ ਕਾਰੋਬਾਰੀ ਹੈ ਕੋਈ ਵਪਾਰੀ ਹੈ ਕੋਈ ਸਨਟਕਰ ਤੇ ਇੱਕ ਵੀ ਬੰਦਾ ਅੱਜ ਪੰਜਾਬ ਦੇ ਵਿੱਚ ਆਪਣੇ ਆਪ ਨੂੰ ਸੇਫ ਮਹਿਸੂਸ ਨਹੀਂ ਕਰਦਾ ਡਰੱਗਸ ਦਾ ਧੰਦਾ ਜਿਹੜਾ ਸਿਖਰਾਂ ਦੇ ਉੱਤੇ ਆ ਸਮਗਲਿੰਗ ਜਿਹੜੀ ਆ ਜੋਰਾਂ ਦੇ ਉੱਤੇ ਆ ਪਰ ਭਗਵੰਤ ਮਾਨਜੀ ਦੀ ਸਰਕਾਰ ਜਿਹੜੀ ਆ ਉਹ ਸੁੱਤੀ ਪਈ ਔਰ ਲੋਕੀ ਜਿਹੜੇ ਆਪਣੀਆਂ ਜਾਨਾਂ ਬਚਾਉਣ ਵਾਸਤੇ ਜਿਹੜੇ ਆ ਉਹ ਫਰੌਤੀਆਂ ਦੇ ਕੇ ਪਰਦੇ ਦੇ ਨਾਲ ਤੇ ਆਪਣੀਆਂ ਜਾਨਾਂ ਜਿਹੜੀਆਂ ਉਹ ਵਿਚਾਰੇ ਸੋ ਇਹ ਜਿਹੜੀ ਤਰਸਯੋਗ ਹਾਲਤ ਹੈ ਉਹਦੇ ਤੇ ਸਰਕਾਰ ਨੂੰ ਤਾੜਨਾ ਕਰਦੇ ਆ ਕਿ ਜਾ ਤਾ ਆਪਣੀ ਜ਼ਿੰਮੇਵਾਰੀ ਨਿਭਾਓ ਤੇ ਨਹੀਂ ਤਾਂ ਛੱਡ ਕੇ ਪਾਸੇ ਕਿਉਂਕਿ ਅੱਜ ਹਾਲਤ ਐ ਕਿ ਇਥੋਂ ਇੰਡਸਟਰੀਸਟ ਭੱਜ ਰਿਹਾ ਪੰਜਾਬ ਚੋਂ ਇਥੋਂ ਵਪਾਰੀ ਛੱਡ ਕੇ ਭੱਜ ਰਿਹਾ ਬੱਚਿਆਂ ਨੂੰ ਕੋਈ ਆਪਣਾ ਭੇਖ ਨਹੀਂ ਨਜ਼ਰ ਆਉਂਦਾ ਬੱਚੇ ਵਿਦੇਸ਼ਾਂ ਵਾਲੇ ਪਾਸੇ ਭੱਜ ਰਿਹਾ ਇਸ ਕਰਕੇ ਬਹੁਤ ਵੱਡੀ ਬੇਚਾਨੀ ਜਿਹੜੀ ਐ ਅੱਜ ਪੰਜਾਬ ਦੀ ਜਨਤਾ ਦੇ ਵਿੱਚ ਐ ਇਹਦੇ ਉੱਤੇ ਕੋਰ ਕਮੇਟੀ ਨੇ ਚਿੰਤਾ ਕਰਕੇ ਸਰਕਾਰ ਨੂੰ ਜਾਗਣ ਵਾਸਤੇ ਕਿਹਾ ਔਰ ਇਹ ਕੇਸ ਕਾਸਤੇ ਵੀ ਚਿੰਤਾ ਪ੍ਰਗਟ ਕੀਤੀ ਐ ਕਿ ਸੂਬਾ ਕੰਗਾਲੀ ਦੇ ਰਸਤੇ ਵਾਸਤੇ ਤੁਰਿਆ 700 ਕਰੋੜ ਦਾ ਕਰਜ਼ਾ ਹੁਣ ਫਿਰ ਲਿਆ 3.5 ਲੱਖ ਕਰੋੜ ਦਾ ਕਰਜ਼ਾ ਸੂਬੇ ਦੇ ਉੱਤੇ ਚੜ ਗਿਆ 65000 ਕਰੋੜ ਦਾ ਕਰਜ਼ਾ ਇਸੇ ਸਰਕਾਰ ਦੇ ਟਾਈਮ ਦੇ ਉੱਤੇ ਜਿਹੜਾ ਉਹ ਸੂਬੇ ਦੇ ਉੱਤੇ ਚੜ ਗਿਆ ਔਰ ਕਰਜ਼ਾ ਲਿਆ ਕਿਸ ਕੰਮ ਵਾਸਤੇ ਜਾਂਦਾ ਕਿ ਜਿਹੜੀ ਹੁਣ ਕੈਪੀਟਲ ਐਕਸਪੈਂਡੀਚਰ ਵਾਸਤੇ ਪੰਜਾਬ ਨੇ ਹਿੱਸਾ ਪਾਉਣਾ ਹੈ ਕੇਂਦਰ ਦੀਆਂ ਗ੍ਰਾਂਟਾਂ ਦੇ ਵਿੱਚ ਉਹ ਸਾਡੇ ਕੋਲ ਹੈ ਨਹੀਂ ਕਿ ਉਹ ਵੀ ਕਰਜ਼ਾ ਲੈ ਕੇ ਤੇ ਲਿਆ ਜਾ ਰਿਹਾ ਕਰਜ਼ਾ 11 ਸਾਲਾਂ ਵਾਸਤੇ ਕਿ 2035 ਤੱਕ ਬੋੜੇ ਰਹਿਗਾ। ਮਤਲਬ ਪੰਜਾਬ ਦਾ ਜਿਹੜਾ ਬੱਚਾ ਪੈਦਾ ਹੋ ਰਿਹਾ ਉਹਨੂੰ ਵੀ ਆਉਣ ਵਾਲੇ ਸਮੇਂ ਵਾਸਤੇ ਕਰਜ਼ਾਈ ਕਰਕੇ ਜਿਹੜਾ ਜਦੋਂ ਤੱਕ ਉਹ ਜਵਾਨ ਹੋਏਗਾ ਇੰਨਾ ਕਿੰਨਾ ਕਰਜ਼ਾ ਉਹਦੇ ਤੇ ਹੋਏਗਾ ਸੋਚਿਆ ਵੀ ਨਹੀਂ ਜਾ ਸਕਦਾ। ਇਸ ਕਰਕੇ ਇਹਦਾ ਸਾਰੇ ਹਾਲਾਤਾਂ ਦੇ ਉੱਤੇ ਜਿਹੜੀ ਹੈ ਬੜੀ ਗੰਭੀਰਤਾ ਦੇ ਨਾਲ ਅੱਜ ਵਿਚਾਰ ਵਟਾਂਦਰਾ ਹੋਇਆ। ਅਸੀਂ ਫਿਰ ਸਰਕਾਰ ਨੂੰ ਕਹਿੰਦੇ ਆ ਕਿ ਜਾ ਤਾਂ ਇੰਨੀ ਵੱਡੀ ਸ਼ਕਤੀ ਦਿੱਤੀ ਆ ਤੇ ਜਾ ਤਾ ਪਰਫਾਰਮ ਕਰੋ ਕਿਉਂਕਿ ਜਦੋਂ ਸਰਕਾਰ ਆਈ ਸੀ ਬੜੇ ਵੱਡੇ ਵੱਡੇ ਦੰਗ ਜੇ ਤੁਸੀਂ ਬਾਰੇ ਸੀ ਪਰ ਅੱਜ ਕਿਤੇ ਸਰਕਾਰ ਨਾਲ ਦੀ ਚੀਜ਼ ਕੋਈ ਨਜ਼ਰ ਨਹੀਂ ਆਉਂਦੀ ਇਸ ਕਰਕੇ ਕਰਪਸ਼ਨ ਸਿਖਰਾਂ ਦੇ ਉੱਤੇ ਆ ਤੇ ਸਰਕਾਰ ਨੂੰ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਉਹ ਜਾਗੇ ਜਾਂ ਤਾਂ ਪਰਫਾਰਮ ਕਰੇ ਜਾਂ ਛੱਡ ਕੇ ਪਾਸੇ ਬਹੁਤ ਧੰਨਵਾਦ ਜਿਹੜਾ ਤਿੰਨ ਦਿਨ ਦਾ ਇਜਲਾਸ ਹੈ ਜੀ ਡੇਟ ਇਹਦੀ ਉਹਦੀ ਨਵੰਬਰ ਦੇ ਵਿੱਚ ਸੀ ਡੇਟ ਰੱਖ ਰਹੇ ਹਾਂ ਉਸੀਂ ਪ੍ਰੋਪਰ ਡਾਟਾ ਦੇਖ ਕੇ ਥੋੜੇ ਦਿਨਾਂ ਤੱਕ ਕਰਦਿਆਂ ਕਿ ਕਿ ਕਿਹੜੀਆਂ ਬੈਸਟ ਸੂਟ ਕਰਦੀਆਂ ਨੇ ਕਿਉਂਕਿ ਕਈ ਵਾਰੀ ਕੋਈ ਹੋਰ ਲੱਗੇ ਇੰਪੋਰਟੈਂਟ ਦਿਨ ਆ ਜਾਂਦਾ ਉਸ ਦੇਖ ਕੇ ਡੈਰੀ ਤੇ ਸਾਰੀਆਂ ਤਿੱਖਾਂ ਉਸ ਜਲਦੀ ਪਿਆ ਕਰਦੇ ਇਹ অবজারভার ਕਿਹੜੇ ਲਗਾਏ ਜਾ ਰਹੇ ਨੇ ਉਹਨਾਂ ਦਾ ਅਰੇ ਲਿਸਟ ਅਸੀਂ ਤੁਹਾਨੂੰ ਸਹੀ ਤਰੀਕਾ ਚਾਰ ਹਲਕਿਆਂ ਦੇ ਚਾਰੇ ਬਾਈ ਇਲੈਕਸ਼ਨਾਂ ਚ ਵੱਖ-ਵੱਖ ਟੀਮਾਂ ਬਣਾਤੀਆਂ ਜਿਹੜੇ ਆਸ-ਪਾਸ ਦੇ ਜ਼ਿਲ੍ਹੇ ਨੇ ਉਹਨਾਂ ਦੇ ਵਿੱਚ ਜਿਹੜੇ ਸਾਡੇ ਜ਼ਿਲ੍ਹਾ ਚਠੇਦਾਰ ਨੇ ਸੀਨੀਅਰ ਲੀਡਰ ਨੇ ਹਰਕਾਂ ਇਚਾਰਜ ਨੇ ਸਭ ਦੀਆਂ ਡਿਊਟੀਆਂ ਵੰਡ ਕੇ ਚਾਰਾਂ ਹਲਕਿਆਂ ਦੇ ਵਿੱਚ ਲੱਗੀਆਂ ਔਰ ਬੜੇ ਉਤਸ਼ਾਹ ਦੇ ਨਾਲ ਔਰ ਬੜੀ ਚੜ੍ਹਦੀ ਕਲਾ ਦੇ ਨਾਲ ਚਾਰਾਂ ਹਲਕਿਆਂ ਦੇ ਵਿੱਚ ਅਸੀਂ ਚੋਣ ਜਿਹੜੀ ਆ ਉਹ ਲੜਾਂ ਪੰਜ ਸਿੰਘ ਸਾਹਿਬ ਨਾਲ ਇਕੱਠੇ ਹੋ ਰਹੇ ਹਾਂ ਜੀ ਗੱਲ ਤੋਂ ਤੇ ਕੀ ਕਰਦੇ ਹੋ ਤੁਸੀਂ ਡਿরেকਸ਼ਨ ਦੇ ਦਿਓ ਦੇਖੋ ਸਿੰਘ ਸਰਪੰਦਾ ਫੈਸਲਾ ਉਹਨਾਂ ਨੇ ਕਰਨਾ ਅਸੀਂ ਤੇ ਸਵੇਰੇ ਮੀਟਿੰਗ ਸੀਗੇ ਤੁਸੀਂ ਕਹਿਣਿਓ ਕਿ ਮੀਟਿੰਗ ਰੱਖ ਸਕਤੀ ਹੈ ਤਾਂ ਸਵਾਗਤ ਆ ਉਹਨਾਂ ਨੇ ਮੀਟਿੰਗ ਕਰਕੇ ਫੈਸਲਾ ਕਰਨਾ ਇਸ ਕਰਕੇ ਉਹਦੇ ਤੇ ਮੇਰਾ ਕੋਈ ਕਮੈਂਟ ਨਹੀਂ ਕਰਦਾ ਜਦੋਂ ਵੀ ਉਹ ਮੀਟਿੰਗ ਰੱਖਣ ਚੰਗੀ ਗੱਲ ਹੈ ਉਹਨਾਂ ਨੇ ਫੈਸਲਾ ਕਰਨਾ ਬਿਕਰਮ ਸਿੰਘ ਜੀਟੀਐਰਓ ਦੇ ਹੱਥ ਦੇ ਵਿੱਚ ਕੋਈ ਮਰਦਰਸ਼ਨ ਜਾਂ ਕੋਈ ਰੂਪਰੇਖਾ ਤਿਆਰ ਕੀਤੀ ਹੈ ਦੇਖੋ ਪੂਰੇ ਚਟਾਨ ਵਾਂਗੂ ਪਾ ਕੇ ਉਹਨਾਂ ਦੇ ਨਾਲ ਖੜੀ ਆ ਚਟਾਨਾ ਨੂੰ ਕਹਿੰਦਾ ਮਤਲਬ ਹੁੰਦਾ ਕਿ ਇਹ ਨਾ ਸੋਚਣ ਪਈ ਸਰਦਾਰ ਬਿਕਰਮ ਸਿੰਘ ਜੀ ਠੱਕਲੇ ਕੁਛ ਵੀ ਪਾਰਟੀ ਨੂੰ ਉਹਨਾਂ ਖਤਰਾ ਕਰਨਾ ਪਿਆ ਪਾਰਟੀ ਡਟ ਕੇ ਕਰੇ ਪੰਜਾਬ ਦੀ ਇਖਾਈ ਲਈ ਸਰਕਾਰ ਵੱਲੋਂ ਬੀਬੀ ਦੀ ਜਿੰਮ ਬਣਾਇਆ ਜਾ ਰਿਹਾ 20 ਲੱਖ ਡੀਟੂਰ ਕੀ ਦਿੱਤੀ ਜਾ ਰਹੀ ਹੈ ਦੇਖੋ ਗੱਲ ਇਹ ਹੈ ਕਿ ਇਹ ਸਰਕਾਰ ਦੀਆਂ ਜਿਹੜੀਆਂ ਪ੍ਰਾਇੋਰਟੀਜ਼ ਆ ਨਾ ਉਹ ਸਾਰੀਆਂ ਹੀ ਮਿਸਪਲੇਸਡ ਨੇ ਪਹਿਲੀ ਗੱਲ ਤੇ ਇਹਨਾਂ ਕੋ ਜਿੰਮ ਜਾਂਦਾ ਟਾਈਮ ਕਿੱਥੇ ਆ ਇਹ ਤਾਂ ਮੁਲਾਕਾਤਾਂ ਹੀ ਜਾ ਕੇ ਸਾਰੇ ਜਿਹੜੇ ਦਿੱਲੀ ਕਿਉਂਕਿ ਅ ਸੁਪਰੀਮ ਕੋਰਟ ਨੇ ਵੀ ਕਹਿਤਾ ਕਿ ਜਵਾਨ ਤਾਂ ਨਹੀਂ ਮਿਲਣੀ ਤੇ ਇਹ ਮੁਲਾਕਾਤਾਂ ਹੀ ਉੱਥੇ ਬਸਾ ਕਰਨਗੇ ਇਹਨਾਂ ਕੋ ਕਿੱਥੇ ਤੇ ਕੋਈ ਜਿੰਮ ਜਾਂਦਾ ਹੁਣ ਇਹ ਜ਼ਰੂਰ ਹੈ ਕਿ ਹੁਣ ਪਤਾ ਵੀ ਲੋਕਾਂ ਨੇ ਭੁਜਾਉਣਾ ਮਾੜਾ ਮੋਟਾ ਚਲੋ ਚੰਗੀ ਗੱਲ ਦਾ ਪ੍ਰੈਕਟਿਸ ਪ੍ਰਕਟਸ ਕਰ ਲੈਣ ਕਿਉਂਕਿ ਜਨਤਾ ਹੁਣ ਭੁਜਾਉਣ ਨੂੰ ਤਿਆਰ ਬੈਠੀ ਹੈ। ਸਮਰਥ ਮੰਨ ਨੇ ਪ੍ਰਧਾਨ ਸਾਹਿਬ ਜੀ ਕੀ ਸੁਖਰੀ ਬਾਤ ਦਾਇਰ ਕਰਕੇ ਸਾਡੀ ਬਨਾਓਂ ਦੀ ਬਨਾਓਂ ਦੀ माफी ਨਹੀਂ ਹੋਤੀ ਗਲਤੀ ਦੀ माफी ਨਹੀਂ ਹੋਤੀ ਹੈ। ਸਹਿਬ ਅਸੀਂ ਕਿਸੇ ਵੀ ਇਹੋ ਜੀ ਸਟੇਟਮੈਂਟ ਦਾ ਕੋਈ ਅਸੀਂ ਜਵਾਬ ਨਹੀਂ ਦੇਣਾ। ਜੀ ਅਕਾਲ ਤਖਤ ਸਾਹਿਬ ਨੂੰ ਪੂਰੀ ਤਰ੍ਹਾਂ ਸ਼ਰਮਣੀ ਅਕਾਲੀ ਦਲ ਸਮਰਪਤਾ ਅਸੀਂ ਸਮਰਪਣ ਦੀ ਭਾਵਨਾ ਦੇ ਨਾਲ ਇੱਕ ਗੁਰਸਿੱਖ ਦੇ ਤੌਰ ਦੇ ਉੱਤੇ ਆਪਣਾ ਪੱਖ ਜਿਹੜਾ ਉਹ ਸਿੰਘ ਸਾਹਿਬ ਨੂੰ ਜਾ ਕੇ ਨਿੱਜੀ ਤੌਰ ਦੇ ਉੱਤੇ ਪੇਸ਼ ਕਰਕੇ ਆਇਆ ਜੋ ਅਕਾਲ ਤਖਤ ਸਾਹਿਬ ਦਾ ਹੁਕਮ ਹੋਏਗਾ ਸਗੋਂ ਪ੍ਰਵਾਨ ਡੈਲੀਗੇਟ ਜਲੌਹ ਦੇ ਵਿੱਚ ਕੀ ਕੁਝ ਹੋ ਸਕਦਾ ਕੋਈ ਕਿਹੜੇ ਲੋਕ ਆ ਸਕਦੇ ਨੇ ਕੀ ਕਰ ਲੈ ਨਹੀਂ ਡੈਲੀਗੇਟ ਆਉਣਗੇ ਸਾਰੇ ਸਟੇਟ ਦੇ ਡੈਲੀਗੇਟ ਡੈਲੀਗੇਟ ਸਾਡੇ 550 ਦੇ ਕਰੀਬ ਆਪਣੇ ਡੈਲੀਗੇਟ ਹੈ ਡੈਲੀਗੇਟ ਜਿਹਦਾ ਸਾਰਾ ਮਤਲਬ ਇਹ ਹੁੰਦਾ ਕਿ ਡੈਲੀਗੇਟ ਜਿਹੜੇ ਅਸਲੀ ਪਾਰਟੀ ਦੀ ਜਿਹੜੀ ਜੜ੍ਹ ਉਹ ਤਾਂ ਡੈਲੀਗੇਟ ਹੀ ਹੁੰਦੇ ਮੁੱਦੇ ਪੰਜਾਬ ਦੇ ਹੁੰਦੇ ਸਾਰੇ ਹੀ ਪੰਜਾਬ ਵੀ ਦੇਸ਼ ਦੀ ਰਾਜਨੀਤੀ ਸ਼੍ਰੋਮਣੀ ਕਾਲੀ ਦਲ ਨੇ ਤਾਂ ਹਮੇਸ਼ਾ ਦੇਸ਼ ਦੀ ਰਾਜਨੀਤੀ ਨੂੰ ਸੇਧ ਦਿੱਤੀ ਹੈ ਜਦੋਂ ਇਦਾਂ ਦੇ ਵੱਡੇ ਜਿਹੜੇ ਆ ਜਦੋਂ ਇਲਾਜ ਹੁੰਦੇ ਆ ਤਾਂ ਉੱਥੇ ਸਾਰੀਆਂ ਵੱਡੀਆਂ ਜਿਹੜੀਆਂ ਚੁਣੌਤੀਆਂ ਨੇ ਉਹਦੇ ਕੀ ਹੋਣਾ ਚਾਹੀਦਾ ਵਿਸਤਾਰ ਦੇ ਵਿੱਚ ਤੀਜਾ ਡਿਸਕਸ ਹੋਣ ਗਿਆ ਸਾਰੇ ਵਿਜ਼ਨ ਪੂਰੀ ਤਿਆਰ ਕੀਤੀ ਜਾਊਗੀ ਤੁਹਾਨੂੰ ਹੀ ਉੱਥੇ ਕੀ ਚਲਦਿਆਂਗੇ ਤੁਸੀਂ ਵੀ ਆ ਕੇ ਉਥੇ ਜਿਹੜੇ ਉਹਦੇ ਵਿੱਚ ਸ਼ਾਮਲ ਹੋਵੋ ਤੇ ਬੜੀ دیر ਬਾਅਦ ਹੋਣ ਲੱਗੀ ਆ ਕਿਉਂਕਿ ਪਹਿਲਾਂ 1973 ਦੇ ਵਿੱਚ ਫਿਰ 78 ਦੇ ਵਿੱਚ ਲੁਧਿਆਣੇ ਦੇ ਵਿੱਚ ਜਿਹੜੀ ਆਲ ਇੰਡੀਆ ਕਾਨਫਰੰਸ ਹੋਈ ਸੀ ਉਹ ਕਾਫੀ دیر ਬਾਅਦ ਇਸ ਤਰ੍ਹਾਂ ਦਾ ਵੱਡਾ ਇਜਲਾਸ ਜਿਹੜਾ ਉਹ ਸ਼੍ਰੋਮਣੀ ਅਕਾਲੀ ਦਲ ਜਿਹੜਾ ਕਿਉਂਕਿ ਹਾਲਾਤ ਦੇਸ਼ ਦੇ ਵੀ ਬੜੇ ਬਦਲੇ ਆ ਸੁਭਿਆ ਦੇ ਵੀ ਬਦਲੇ ਆ ਜਿਹੜਾ ਸਿੱਖ ਡਾਇਸਪੋਰਾ ਪੰਜਾਬੀ ਡਾਇਸਪੋਰਾ ਬੜੇ ਦੇਸ਼ਾਂ 'ਚ ਚਲਾ ਗਿਆ ਨੌਜਵਾਨਾਂ ਦੀਆਂ ਬੜੀਆਂ ਸਮੱਸਿਆਵਾਂ ਵਾਲੇ Dalit ਵਰਗ ਦੀਆਂ ਕਿਸਾਨੀ ਦੀਆਂ ਬਹੁਤ ਵੱਡੀਆਂ ਹੁਣ ਚੈਲੰਜਸ ਸਮੇਂ ਦੇ ਮੁਤਾਬਕ ਬਹੁਤ ਜਿਹੜੀਆਂ ਚੀਜ਼ਾਂ ਬਦਲ ਗਈਆਂ ਉਹਦੇ ਮੁਤਾਬਕ ਵਿਜਨ ਜਿਹੜੀ ਆ ਉਹ ਪੋਲਿਟਿਕਲ ਪਾਰਟੀਆਂ ਨੂੰ ਆਪਣੀ ਤਿਆਰ ਕਰਨੀ ਪੈਂਦੀ ਹੈ ਤੇ ਅਸੀਂ ਸਾਰੀ ਜਿਹੜੀ ਆਪਣੀ ਵਿਜਨ ਹੈ ਉਹਦੇ ਚ ਤਿਆਰ ਕਰਾਂਗੇ ਥੈਂਕ ਯੂ ਇਹ ਕਿੰਦੀ ਇਹ ਸੋ ਪਹਿਲਾਂ ਦੱਸ ਦੇ ਕਿ ਪਾਰਟੀ ਦੀ ਜਿਹੜੀ ਕੋਰ ਕਮੇਟੀ ਦੀ ਮੀਟਿੰਗ ਸੀ ਉਸ ਤੋਂ ਬਲਾ ਵਰਕਿੰਗ ਕਮੇਟੀ ਦੀ ਵੀ ਮੀਟਿੰਗ ਹੋਈ ਔਰ ਇੱਥੇ ਦੱਸ ਦੇ ਕਿ ਡਾਕਟਰ ਦਲਜੀਤ ਸਿੰਘ ਸੀਮਾ ਵੱਲੋਂ ਕਿਹਾ ਗਿਆ ਕਿ ਤਿੰਨ ਦਿਨੀ ਇਜਲਾਸ ਸਪੈਸ਼ਲ ਜਿਹੜਾ ਹੈ ਸੱਦਿਆ ਜਾਏਗਾ ਤਾਂ ਜੋ ਪਾਰਟੀ ਆਉਣ ਵਾਲੇ ਸਮੇਂ ਦੇ ਲਈ ਆਪਣਾ এজেন্ডਾ ਤੈਅ ਕਰੇ ਔਰ ਜਿਹੜੀਆਂ ਜਿੰਨੀ ਚੋਣਾ ਹੋਣੀਆਂ ਨੇ ਕਾਰਸੀਟਾਂ ਤੇ ਉਸ ਨੂੰ ਲੈ ਕੇ ਵੀ ਮੰਤਨ ਹੋਵੇਗਾ ਉਸੇ ਲਈ तमाम ਜਿਹੜੀਆਂ ਨੇ ਟੀਮਾਂ ਗਠਿਤ ਕੀਤੀਆਂ ਜਾ ਰਹੀਆਂ ਨੇ ਉਤੇ ਪੰਜਾਬ ਸਰਕਾਰ ਤੇ ਵੀ ਬੇहद ਹਮਲਾਵਰ ਹੁੰਦੇ ਨਜ਼ਰ ਆਏ ਡਾਕਟਰ ਦਲਜੀਤ ਸਿੰਘ ਟੀਮਾ ਪੰਜਾਬ ਸਰਕਾਰ ਨੇ 700 ਕਰੋੜ ਦਾ ਕਰਜ਼ਾ ਲਿਆ ਤੇ ਪੰਜਾਬ ਨੂੰ ਆਰਥਿਕ ਪੱਖੋਂ ਆਮ ਆਦਮੀ ਪਾਰਟੀ ਤਬਾਹ ਕਰ ਰਹੀ ਹੈ ਇਹ ਇਲਜ਼ਾਮ ਲਗਾਨੇ ਡਾਕਟਰ ਦਲਜੀਤ ਸਿੰਘ ਟੀਮਾ ਨੇ ਉਤੇ ਫਿਰ ਇਕਾਲ ਤੱਕ ਸਾਹਿਬ ਦਾ ਹੁਕਮ ਜੋ ਵੀ ਹੋਵੇਗਾ ਪ੍ਰਵਾਨ ਹੋਵੇਗਾ 3 ਅਗਸਤ ਨੂੰ 10 ਦੇ ਕਿ ਹੁਣਪੰ ਸਿੰਘ ਸਰਪੰਨ ਦੀ ਮੀਟਿੰਗ ਹੋਣੀ ਹੈ ਉਸ ਤੇ ਵੀ ਉਹਨਾਂ ਨੇ ਆਪਣੀ ਪ੍ਰਤੀਕਿਰਿਆ ਦਿੱਤੀ ਹੈ। ਔਰ ਫਿਲਹਾਲ ਇਸ ਬੁਲਟਿੰਗ ਬਸ ਇਹ ਨਹੀਂ ਇਜਾਜ਼ਤ ਦਿਓ ਧੰਨਵਾਦ।